ਪਾਵਨ ਪਵਿੱਤਰ ਅੰਗ 251 ਤੇ ਸ਼ਲੋਕ ਵਿੱਚ ਸਮਝਾਉਣਾ ਕਰਦੇ ਨੇ ਮਹਾਰਾਜ। ਆਵ ਨ ਆਏ ਸ੍ਰਿਸ਼ਟ ਮਹਿ ਬਿਨ ਬੁੱਝੇ ਪਸ ਢੋਰ, ਨਾਨਕ ਗੁਰਮੁਖ ਸੋ ਬੁਝੈ ਜਾ ਕੇ ਭਾਗ ਮਥੋਰ। ਮਹਾਰਾਜ ਕਹਿੰਦੇ, ਆਵ ਨ ਆਏ ਸ੍ਰਿਸ਼ਟ ਮਹਿ ਬਿਨ ਬੁੱਝੇ ਪਸ ਢੋਰ। ਮਹਾਰਾਜ ਕਹਿੰਦੇ, ਜਗਤ ਵਿੱਚ ਉਹਨਾਂ ਬੰਦਿਆਂ ਨੇ ਸਿਰਫ ਕਹਿਣ ਮਾਤਰ ਹੀ ਮਨੁੱਖਾ ਜਨਮ ਲਿਆ, ਪਰ ਜੀਵਨ ਦਾ ਸਹੀ ਰਸਤਾ ਸਮਝਣ ਤੋਂ ਬਿਨਾਂ ਉਹ ਪਸ਼ੂ ਡੰਗਰ ਹੀ ਰਹੇ, ਪਸ਼ੂਆਂ ਵਾਲੀ ਜ਼ਿੰਦਗੀ ਹੀ ਗੁਜ਼ਾਰਦੇ ਰਹੇ, ਕਿਉਂਕਿ ਗੁਰੂ ਤੋਂ ਗਿਆਨ ਲੈ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜੇ। ਨਾਨਕ ਗੁਰਮੁਖ ਸੋ ਬੁੱਝੈ ਜਾ ਕੇ ਭਾਗ ਮਥੋਰ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਉਹ ਮਨੁੱਖ ਗੁਰੂ ਦੀ ਰਾਹੀਂ ਜੀਵਨ ਦਾ ਸਹੀ ਰਸਤਾ ਸਮਝਦਾ ਹੈ ਜਿਸ ਦੇ ਮੱਥੇ ਉੱਤੇ ਪੂਰਬਲੇ ਕਰਮਾਂ ਦੇ, ਚੰਗੇ ਕਰਮਾਂ ਦੇ ਭਾਗ ਜਾਗ ਪੈਣ। ਪੂਰਬਲਾ ਕਰਮ ਕਿਹੜਾ ਜੀ? ਜਿਹੜਾ ਇਸ ਮਨੁੱਖੇ ਜਨਮ ਵਿੱਚ ਹੀ ਅੱਜ ਤੋਂ ਪਹਿਲਾਂ ਵਾਲਾ, ਅੱਜ ਤੋਂ ਪਹਿਲਾਂ ਵਾਲਾ ਜਿਹੜਾ ਵੀ ਤੂੰ ਕਰਮ ਕੀਤਾ, ਉਹ ਪੂਰਬਲਾ ਕਰਮ ਹੈ, ਨਾ ਕਿ ਕੋਈ ਪਿਛਲੇ ਜਨਮ ਦਾ। ਆਮ ਹੀ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਪਿਛਲੇ ਜਨਮ ਦਾ ਕਰਮ ਸੀ। ਉਹ ਪਿਛਲਾ ਜਨਮ ਕਿਹੜਾ ਹੈ? ਜਿਹੜਾ ਅੱਜ ਤੋਂ ਪਹਿਲਾਂ ਵਾਲਾ ਬਸ, ਕਿਉਂਕਿ ਗੁਰਬਾਣੀ ਇਸੇ ਨੂੰ ਹੀ ਮੰਨਦੀ ਹੈ। ਇਦੋਂ ਪਹਿਲਾਂ ਵਾਲੇ ਜਿਹੜੇ ਜਨਮ ਨੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਮਹਾਰਾਜ ਕਹਿੰਦੇ, ਪਹਿਲਾਂ ਤਾਂ ਤੂੰ ਡੱਡੂ, ਕੱਛੂ, ਮੱਛੀਆਂ, ਕੀੜੇ, ਪਤੰਗੇ, ਹਾਥੀ ਬਣਦਾ ਆਇਆ, ਇਹ ਜੂਨੀਆਂ ਤੂੰ ਭੋਗਦਾ ਆਇਆ। ਮਹਾਰਾਜ ਕਹਿੰਦੇ, ਕਿਉਂਕਿ ਪੂਰਬਲਾ ਕਰਮ ਆ ਜਿਹੜਾ ਅੱਜ ਤੋਂ ਪਹਿਲਾਂ ਵਾਲਾ, ਤਿੰਨ ਵਾਰੀ ਕਹਿਤਾ ਜੀ ਹੁਣ। ਮਹਾਰਾਜ ਕਹਿੰਦੇ, ਨਾਨਕ ਗੁਰਮੁਖ ਸੋ ਬੁੱਝੈ ਜਾ ਕੇ ਭਾਗ ਮਥੋਰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਹ ਮਨੁੱਖ ਗੁਰੂ ਦੀ ਰਾਹੀਂ ਜੀਵਨ ਦਾ ਸਹੀ ਰਸਤਾ ਸਮਝਦਾ ਹੈ ਜਿਸ ਦੇ ਮੱਥੇ ਉੱਤੇ ਪੂਰਬਲੇ ਕਰਮਾਂ ਦੇ, ਚੰਗੇ ਕਰਮਾਂ ਦੇ ਭਾਗ ਜਾਗ ਪੈਣ। ਪੌੜੀ ਵਾਲੇ ਸ਼ਬਦ 'ਚ ਸਤਿਗੁਰੂ ਕਹਿੰਦੇ ਨੇ, ਜਾ ਜੁਗ ਮੈਂ ਏਕੇ ਕੋ ਆਇਆ, ਜਨਮਤ ਮੋਹਿਓ ਮੋਹਣੀ ਮਾਇਆ।
ਮਹਾਰਾਜ ਕਹਿੰਦੇ, ਮਨੁੱਖ ਇਸ ਜਨਮ ਵਿੱਚ ਸਿਰਫ ਪਰਮਾਤਮਾ ਦਾ ਸਿਮਰਨ ਕਰਨ ਲਈ ਜਨਮਿਆ ਹੈ। ਜਨਮਤ ਮੋਹਿਓ ਮੋਹਣੀ ਮਾਇਆ, ਜੰਮਦਿਆਂ ਹੀ ਇਸ ਠੱਗਣੀ ਮਾਇਆ ਠੱਗ ਲੈਂਦੀ ਹੈ। ਆਨੰਦ ਸਾਹਿਬ ਵਿੱਚ ਆਪਾਂ ਬਾਣੀ ਪੜ੍ਹਦੇ ਹਾਂ ਪੰਕਤੀਆਂ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ। ਮਾਤਾ ਦੇ ਉਦਰ ਤੋਂ ਜਨਮ ਲੈ ਲਿਆ, ਸੰਸਾਰ ਦੀ ਹਵਾ ਲੱਗੀ ਤੇ ਪ੍ਰਮਾਤਮਾ ਨਾਲੋਂ ਲਿਵ ਟੁੱਟ ਗਈ ਤੇ ਮਾਇਆ ਚਿੰਬੜ ਗਈ। ਮਹਾਰਾਜ ਕਹਿੰਦੇ, ਜਨਮਤ ਮੋਹਿਓ ਮੋਹਣੀ ਮਾਇਆ। ਇੱਥੇ ਵੀ ਪੰਕਤੀ ਇਹੀ ਦੇ ਰਹੀ ਹੈ ਜਵਾਬ, ਇਹੀ ਅਰਥ ਕਰ ਰਹੀ ਹੈ, ਪਰ ਜੰਮਦਿਆਂ ਹੀ ਇਸ ਨੂੰ ਠੱਗਣੀ ਮਾਇਆ ਠੱਗ ਲੈਂਦੀ ਹੈ। ਫਿਰ ਅੱਗੇ ਕੀ ਹੁੰਦਾ? ਮਹਾਰਾਜ ਕਹਿੰਦੇ, ਗਰਭ ਕੁੰਟ ਮਹਿ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਤੇ। ਇਹ ਇੱਕ ਆਮ ਪ੍ਰਚਲਿਤ ਖਿਆਲ ਹੈ। ਇਹ ਆਮ ਪ੍ਰਚਲਿਤ ਖਿਆਲ ਹੈ ਕਿ ਜੀਵ ਮਾਂ ਦੇ ਪੇਟ ਵਿੱਚ ਪੁੱਠੇ ਲਟਕਦੇ ਹੋਏ ਪਰਮਾਤਮਾ ਦਾ ਭਜਨ ਕਰਦੇ ਹਨ ਤੇ ਸਾਸ ਸਾਸ ਸਿਮਰਤ ਪ੍ਰਭ ਰਹਤੇ। ਮਹਾਰਾਜ ਕਹਿੰਦੇ, ਉੱਥੇ ਸਵਾਸ ਸਵਾਸ ਪ੍ਰਭੂ ਨੂੰ ਸਿਮਰਦੇ ਰਹਿੰਦੇ ਹਨ। ਤੇ ਬਾਅਦ ਵਿੱਚ ਕੀ ਹੁੰਦਾ? ਉਰਝ ਪਰੇ ਜੋ ਛੋਡ ਛਡਨ, ਦੇਵਨ ਹਾਰ ਮਨੇ ਬਿਸਰਨ। ਪਰ ਪ੍ਰਭੂ ਦੀ ਅਜਬ ਮਾਇਆ ਹੈ ਕਿ ਇਸ ਮਾਇਆ ਨੂੰ ਜ਼ਰੂਰ ਛੱਡ ਜਾਣਾ ਹੈ। ਪ੍ਰਭੂ ਦੀ ਅਜਬ ਮਾਇਆ ਹੈ ਕਿ ਇਸ ਮਾਇਆ ਨੂੰ ਜ਼ਰੂਰ ਛੱਡ ਜਾਣਾ ਹੈ। ਉਸ ਵਿੱਚ ਸਾਰੀ ਜ਼ਿੰਦਗੀ ਫਸੇ ਰਹਿੰਦੇ ਹਨ। ਮਹਾਰਾਜ ਕਹਿੰਦੇ, ਜਿਹੜੀ ਨੂੰ ਛੱਡ ਜਾਣਾ, ਜਿਹੜੀ ਚੀਜ਼ ਛੱਡ ਜਾਣੀ, ਉਹਦੇ ਵਿੱਚ ਇਨਸਾਨ ਸਾਰੀ ਜ਼ਿੰਦਗੀ ਫਸਿਆ ਰਹਿੰਦਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਕੁਤਾਹੀ ਕਰਦਾ। ਜਿਹਨੇ ਨਾਮ ਨਿਭਣਾ, ਜਿਹਨੇ ਨਾਲ ਨਿਭਣਾ, ਜਿਹਨੇ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਕਰਾਉਣਾ ਪ੍ਰਭੂ ਪਰਮਾਤਮਾ ਦੇ ਨਾਮ ਨੇ, ਉਹਨੂੰ ਮਹਾਰਾਜ ਕਹਿੰਦੇ ਇਹ ਭੁੱਲਿਆ ਬੈਠਾ। ਉਰਝ ਪਰੇ ਜੋ ਛੋਡ ਛਡਾਨਾ, ਵੀ ਦੁਨਿਆਵੀ ਸੁੱਖ ਸਹੂਲਤਾਂ ਦੇ ਵਿੱਚ, ਦੁਨਿਆਵੀ ਪਦਾਰਥਾਂ ਦੇ ਵਿੱਚ, ਦੁਨਿਆਵੀ ਜ਼ਰੂਰਤਾਂ ਦੇ ਵਿੱਚ ਹੀ ਉਲਝ ਗਿਆ, ਫਸ ਗਿਆ ਤੇ ਇਹਨੂੰ ਛੱਡ ਜਾਣਾ। ਮਨੁੱਖ ਨੂੰ ਇੰਨੀ ਸਮਝ ਨਹੀਂ, ਮਹਾਰਾਜ ਕਹਿੰਦੇ। ਬਸ ਉਸ ਲੋਭ ਲਾਲਚ ਦੇ ਵਿੱਚ ਹੀ ਲੱਗਾ ਆਪਣਾ ਜੀਵਨ ਬਸਰ ਕਰੀ ਜਾ ਰਿਹਾ। ਦੇਵਨ ਹਾਰ ਮਨੇ ਬਿਸਰਨ। ਮਹਾਰਾਜ ਕਹਿੰਦੇ, ਜੋ ਪ੍ਰਭੂ ਸਾਰੇ ਪਦਾਰਥ ਦੇਣ ਵਾਲਾ ਹੈ, ਉਸ ਨੂੰ ਮਨ ਤੋਂ ਭੁਲਾ ਦਿੰਦੇ ਹਨ।
ਅੱਗੇ ਮਹਾਰਾਜ ਸਮਝਾਉਂਦੇ ਨੇ, ਧਾਰੋ ਕਿਰਪਾ ਜਿਸੇ ਗੁਸਾਈ, ਇਤ ਉਤ ਨਾਨਕ ਤਿਸ ਵਿਸਰ ਨਾਹੀ, ਵਿਸਰੋ ਨਾਹੀ। ਹੇ ਮਾਲਕ ਪ੍ਰਭੂ, ਜਿਸ ਮਨੁੱਖ ਉੱਤੇ ਤੂੰ ਕਿਰਪਾ ਕਰਦਾ ਹੈ, ਉਸ ਦੇ ਮਨੋਂ ਤੂੰ ਲੋਕ ਪਰਲੋਕ ਵਿੱਚ ਕਦੇ ਨਹੀਂ ਵਿਸਰਦਾ। ਸ਼ਲੋਕ। ਆਵਤ ਹੁਕਮ ਬਿਨਾਸ ਹੁਕਮ, ਆਗਿਆ ਭਿੰਨ ਨਾ ਕੋਏ। ਮਹਾਰਾਜ ਕਹਿੰਦੇ, ਜੀਵ ਪ੍ਰਭੂ ਦੇ ਹੁਕਮ ਵਿੱਚ ਜੰਮਦਾ ਹੈ, ਹੁਕਮ ਵਿੱਚ ਹੀ ਮਰਦਾ ਹੈ। ਕੋਈ ਜੀਵ ਪ੍ਰਭੂ ਦੇ ਹੁਕਮ ਤੋਂ ਆਕੀ ਨਹੀਂ ਹੋ ਸਕਦਾ। ਮੰਨੀ ਜਾਵੇ ਭਲਾ ਆਪਦੇ ਆਪ ਨੂੰ ਵੀ ਮੈਂ ਹੀ ਸਾਰਾ ਕੁਛ ਕਰਦਾ ਜੀ, ਮੈਂ ਉਹ ਕਰਤਾ, ਮੈਂ ਆਹ ਕਰਤਾ, ਮੈਂ ਮੈਂ ਤਾਂ ਕਰਦਾ ਹੀ ਆ ਇਨਸਾਨ। ਪਰ ਪ੍ਰਭੂ ਪਰਮਾਤਮਾ ਦੇ ਹੁਕਮ ਤੋਂ ਆਕੀ ਨਹੀਂ ਹੋ ਸਕਦਾ। ਜੋ ਉਹਦਾ ਹੁਕਮ ਆ, ਉਹੀ ਹੋਣਾ। ਹੁਕਮ ਅੰਦਰ ਜਨਮ ਹੋਇਆ ਤੇ ਹੁਕਮ ਅੰਦਰ ਹੀ ਮੌਤ ਹੋਣੀ ਆ। ਆਵ ਨ ਜਾਨ ਤਹ ਮਿਟੇ, ਨਾਨਕ ਜਿਸ ਮਨ ਸੋਏ। ਹੁਣ ਅਗਲੇ ਬੰਦ 'ਚ ਮਹਾਰਾਜ ਪਹਿਲਾਂ ਸਵਾਲ ਕਰਤਾ ਤੇ ਅਗਲੇ ਬੰਦ ਵਿੱਚ ਮਹਾਰਾਜ ਜਵਾਬ ਦਿੰਦੇ ਨੇ, ਹੇ ਨਾਨਕ, ਸਿਰਫ ਉਸ ਜੀਵ ਦਾ ਜਨਮ ਮਰਨ ਦਾ ਗੇੜ ਮੁੱਕਦਾ ਹੈ ਜਿਸ ਦੇ ਮਨ ਵਿੱਚ ਉਹ ਹੁਕਮ ਦਾ ਮਾਲਕ ਪ੍ਰਭੂ ਵਸਦਾ ਹੈ। ਮਹਾਰਾਜ ਕਹਿੰਦੇ, ਉਸ ਮਨੁੱਖ ਦਾ, ਬੀਬੀ ਆ ਚਾਹੇ ਭਾਈ ਆ, ਉਸ ਮਨੁੱਖ ਦਾ, ਉਸ ਜੀਵ ਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ ਜਿਸ ਦੇ ਮਨ ਵਿੱਚ ਉਹ ਹੁਕਮ ਦਾ ਮਾਲਕ ਪ੍ਰਭੂ ਵਸਦਾ ਹੈ। ਜਿਹਦਾ ਹੁਕਮ ਚੱਲਦਾ ਸੰਸਾਰ ਤੇ, ਉਹ ਪ੍ਰਭੂ ਪਿਤਾ ਜੀ, ਪਰਮਾਤਮਾ, ਪਰਮੇਸ਼ਰ ਜਿਹਦੇ ਹਿਰਦੇ ਵਿੱਚ ਵਸਦਾ ਹੈ, ਉਹਦਾ ਇਹ ਚੱਕਰ ਮੁੱਕ ਜਾਂਦਾ। ਪੌੜੀ। ਪੌੜੀ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਏਉ ਜੀਅ ਬਹੁਤ ਗਰਭ ਵਾਸੇ, ਮੋਹ ਮਗਨ ਮੀਠ ਜੋਨ ਫਾਸੇ। ਮਹਾਰਾਜ ਕਹਿੰਦੇ, ਇਹ ਜੀਵ ਅਨੇਕਾਂ ਜੂਨਾਂ ਵਿੱਚ ਵਾਸ ਲੈਂਦੇ ਹਨ, ਅਨੇਕਾਂ ਜੂਨਾਂ ਵਿੱਚ ਵਾਸ ਲੈਂਦੇ ਹਨ, ਮਿੱਠੇ ਮੋਹ ਵਿੱਚ ਮਸਤ ਹੋ ਕੇ ਜੂਨਾਂ ਦੇ ਗੇੜ ਵਿੱਚ ਫਸ ਜਾਂਦੇ ਹਨ। ਇਹ ਮਿੱਠਾ ਮੋਹ ਹੀ ਆ ਨਾ, ਮੋਹ ਮਾਇਆ ਜਿਹਨੂੰ ਆਪਾਂ ਕਹਿੰਦੇ ਹਾਂ। ਆਪਣੇ ਜ਼ਿਆਦਾ ਕਹਿੰਦੇ ਤਮਾ, ਵੀ ਤੈਨੂੰ ਤਮਾ ਹੀ ਲੱਗੀ ਰਹਿੰਦੀ ਆ, ਬਹਿ ਜਾ ਕਰ ਟਿਕ ਕੇ। ਆਪਾਂ ਆਮ ਜਿਹੀ ਗੱਲ ਕਹਿ ਦਿੰਦੇ ਨਾ, ਆਪਣੇ ਵਾਲੇ ਏਰੀਏ ਦੀ ਬੋਲੀ ਆ ਇਹ। ਉਹ ਤਮਾ ਦਾ ਹੀ ਮਾਰਿਆ ਪਿਆ, ਕਿਤੇ ਟਿਕ ਵੀ ਜਾਇਆ ਕਰ, ਤਮਾ ਹੀ ਕਰਦਾ ਰਹਿੰਦਾ।
ਇਸ ਤਮਾ ਦੇ ਚੱਕਰ ਵਿੱਚ ਫਸਿਆ ਹੋਇਆ ਇਨਸਾਨ, ਇਹਨੂੰ ਮਿੱਠਾ ਮੋਹ ਲਿਖਿਆ ਮਹਾਰਾਜ ਨੇ, ਮਿੱਠੇ ਮੋਹ ਵਿੱਚ ਮਸਤ ਹੋ ਕੇ ਜੂਨਾਂ ਦੇ ਗੇੜ ਵਿੱਚ ਫਸ ਜਾਂਦਾ ਮਨੁੱਖ, 84 ਗੇੜ 'ਚ ਪੈ ਜਾਂਦਾ। ਕਿਉਂਕਿ ਜਿਵੇਂ ਇੱਕ ਉਦਾਹਰਨਾਂ ਦਿੰਦੇ ਹੁੰਦੇ ਆ ਵੀ ਕੰਨ ਗੱਲ ਸੁਣ ਲੈਂਦੇ ਆ, ਜੀਭ ਸਵਾਦਾਂ ਵਿੱਚ ਸੁਣਦੀ ਨਹੀਂ ਹੈ। ਢਿੱਡ ਵੀ ਭਰਿਆ ਹੋਇਆ ਦੁਹਾਈਆਂ ਪਾਉਂਦਾ ਵੀ ਬੱਸ ਕਰ, ਬਹੁਤ ਆ, ਹੁਣ ਮੈਂ ਭਰ ਗਿਆ, ਪਰ ਜੀਭ ਕਹਿੰਦੀ ਹੈ ਚੁੱਪ ਕਰ ਜਾ, ਸਵਾਦ ਬਹੁਤ ਆ। ਇਹ ਇੱਕ ਐਗਜੈਂਪਲ ਆ ਇਹ ਵੀ ਜੀਭ ਦਾ ਸਵਾਦ ਆ, ਪੇਟ ਦੁਹਾਈਆਂ ਦਿੰਦਾ ਵੀ ਬੱਸ ਕਰ ਹੁਣ ਬਹੁਤ ਆ, ਪਰ ਇਹ ਕਹਿੰਦੀ ਚੁੱਪ ਕਰ ਜਾ ਤੂੰ, ਸਵਾਦ ਬਹੁਤ ਆ। ਨਾ ਤਾਂ ਡਾਕਟਰ ਦੀ ਗੱਲ ਸੁਣਦੀ ਆ ਜੀਭ ਤੇ ਨਾ ਪੇਟ ਦੀ ਗੱਲ ਸੁਣਦੀ ਆ। ਇਸੇ ਤਰ੍ਹਾਂ ਹੀ ਮਨ ਸਾਡਾ ਨਾ ਤਾਂ ਗੁਰੂ ਦੀ ਗੱਲ ਸੁਣਦਾ, ਨਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ, ਤੇ ਇਸ ਮਿੱਠੇ ਮੋਹ ਦੇ ਵਿੱਚ ਫਸਿਆ ਹੋਇਆ, ਜਿਵੇਂ ਜੀਭ ਸਵਾਦ ਦੇ ਵਿੱਚ ਫਸੀ ਰੋਗ ਪੈਦਾ ਕਰ ਦਿੰਦੀ ਆ, ਸਰੀਰ ਨੂੰ ਰੋਗ ਲਾ ਦਿੰਦੀ ਆ ਜੀਭਾ, ਇਸੇ ਤਰ੍ਹਾਂ ਹੀ ਸਾਡਾ ਲੋਭ ਲਾਲਚ ਸਾਨੂੰ 84 ਦੇ ਗੇੜ ਵਿੱਚ ਫਸਾ ਦਿੰਦਾ। ਮਹਾਰਾਜ ਕਹਿੰਦੇ ਇਹ ਜੀਵ ਅਨੇਕਾਂ ਜੂਨਾਂ ਵਿੱਚ ਫਸਾ ਲੈਂਦੇ ਹਨ ਆਪਣੇ ਆਪ ਨੂੰ। ਅਗਲੇ ਬੰਦ 'ਚ ਮੋਹ ਮਗਨ ਮੀਠ ਜੂਨ ਫਾਸੀ। ਇਹ ਆਪਾਂ ਗੱਲ ਕਰ ਲਈ ਵੀ ਮਿੱਠੇ ਮੋਹ ਵਿੱਚ ਮਸਤ ਹੋ ਕੇ ਜੂਨਾਂ ਦੇ ਗੇੜ ਵਿੱਚ ਫਸ ਜਾਂਦਾ ਮਨੁੱਖ। ਇਨ ਮਾਇਆ ਤ੍ਰੈ ਗੁਣ ਵਸ ਕੀਨੇ, ਇਸ ਮਾਇਆ ਨੇ ਜੀਵਾਂ ਨੂੰ ਆਪਣੇ ਤਿੰਨਾਂ ਗੁਣਾਂ ਦੇ ਵਸ ਵਿੱਚ ਕਰ ਰੱਖਿਆ ਹੈ। ਆਪਨ ਮੋਹ ਘਟੇ ਘਟ ਦੀਨੇ, ਹਰੇਕ ਜੀਵ ਦੇ ਹਿਰਦੇ ਵਿੱਚ ਇਸ ਨੇ ਆਪਣਾ ਮੋਹ ਟਿਕਾ ਦਿੱਤਾ। ਏ ਸਾਜਨ ਕਸ ਕਹੋ ਉਪਾਇਆ। ਮਹਾਰਾਜ ਕਹਿੰਦੇ, ਹੇ ਸੱਜਣ ਮਿੱਤਰ, ਕੋਈ ਉਪਾਅ ਕਰ ਇਹ ਤੋਂ ਬਚਣ ਵਾਸਤੇ। ਏ ਸਾਜਨ ਕਸ ਕਹੋ ਉਪਾਇਆ, ਜਾ ਤੇ ਤਰੋ ਬਿਖਮ ਇਹ ਮਾਇਆ। ਮਹਾਰਾਜ ਕਹਿੰਦੇ, ਹੇ ਸੱਜਣ, ਕੋਈ ਐਸਾ ਇਲਾਜ ਦੱਸ ਜਿਸ ਨਾਲ ਮੈਂ ਇਸ ਔਖੀ ਮਾਇਆ ਦੇ ਮੋਹ ਰੂਪ ਸਮੁੰਦਰ ਵਿੱਚੋਂ ਪਾਰ ਲੰਘ ਸਕਾਂ। ਦੱਸਣਗੇ ਸਤਿਗੁਰੂ। ਕਰ ਕਿਰਪਾ ਸਤਸੰਗ ਮਿਲਾਏ। ਗੁਰੂ ਨੇ ਕਿਰਪਾ ਕੀਤੀ, ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਸਤਸੰਗ ਬਖਸ਼ਤੀ। ਹੁਣ ਆਪਾਂ ਜਿੰਨੇ ਵੀ ਭੈਣ ਭਾਈ ਬੈਠੇ ਆ ਜਾਂ ਚੈਨਲ ਤੇ ਸੁਣਨ ਵਾਲੇ ਆ, ਸਤਸੰਗ ਹੋ ਰਹੀ ਹੈ। ਜਦੋਂ ਆਪਾਂ ਗੁਰੂ ਦੀ ਗੱਲ ਸੁਣਦੇ ਤੇ ਸੁਣਾਉਂਦੇ ਆ, ਇਹ ਸਤਸੰਗ ਆ ਜੀ, ਸੱਚੀ ਸੰਗਤ।
ਮਹਾਰਾਜ ਸਮਝਾਉਣਾ ਕਰਦੇ ਨੇ, ਕਰ ਕਿਰਪਾ ਸਤਸੰਗ ਮਿਲਾਏ, ਨਾਨਕ ਤਾਂ ਕੇ ਨਿਕਟ ਨਾ ਮਾਏ। ਪ੍ਰਭੂ ਆਪਣੀ ਮਿਹਰ ਕਰਕੇ ਜਿਸ ਜੀਵ ਨੂੰ ਸਤਸੰਗ ਵਿੱਚ ਮਿਲਾਉਂਦਾ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮਾਇਆ ਉਸ ਦੇ ਨੇੜੇ ਨਹੀਂ ਢੁੱਕ ਸਕਦੀ। ਜਿਹੜਾ ਸਤਸੰਗੀ ਹੋ ਗਿਆ, ਉਹ ਭੈਣ ਆ ਚਾਹੇ ਭਾਈ ਆ, ਸਤਸੰਗੀ ਆ, ਸੱਤ ਦੀ ਸੰਗਤ ਕਰਦਾ, ਸੱਚੀ ਸੰਗਤ ਕਰਨ ਵਾਲੇ ਦੇ ਮਾਇਆ ਨੇੜੇ ਨਹੀਂ ਢੁੱਕਦੀ। ਸ਼ਲੋਕ, ਇਹ ਇੱਕ ਸ਼ਲੋਕ ਆ ਜੀ, ਪਾਵਨ ਪਵਿੱਤਰ ਅੰਗ 251 ਤੇ ਸੁਭਾਏਮਾਨ ਇੱਕ ਸ਼ਲੋਕ ਆ ਤੇ ਇੱਕ ਪੌੜੀ ਆ। ਹੁਣ ਸ਼ਲੋਕ ਵਿੱਚ ਦੱਸਦੇ ਨੇ ਸਤਿਗੁਰੂ, ਕਿਰਤ ਕਮਾਵਨ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ। ਮਹਾਰਾਜ ਕਹਿੰਦੇ ਹਰੇਕ ਜੀਵ ਵਿੱਚ ਬੈਠ ਕੇ ਸਭ ਚੰਗੇ ਮੰਦੇ ਕੰਮ ਉਹ ਪ੍ਰਭੂ ਆਪ ਹੀ ਕਰਾ ਰਿਹਾ ਹੈ। ਵਾਹਿਗੁਰੂ ਵਾਹਿਗੁਰੂ। ਬੈਠਾ ਅੰਦਰ ਹੀ ਆ, ਪਰ ਕਿਸੇ ਨੂੰ ਚੰਗੇ ਪਾਸੇ ਤੋਰ ਲੈਂਦਾ ਤੇ ਕਿਸੇ ਨੂੰ ਮੰਦੇ ਪਾਸੇ ਤੋਰ ਦਿੰਦਾ। ਉਹ ਉਹਦੇ ਮਨੁੱਖ ਦੀ ਬਿਰਤੀ ਮੁਤਾਬਕ ਤੇ ਮਨੁੱਖ ਦੇ ਕਰਮਾਂ ਮੁਤਾਬਕ ਉਹਨੂੰ ਉਹ ਦਾਤ ਮਿਲਦੀ ਆ। ਜੇ ਸਤਸੰਗੀ ਆ ਤਾਂ ਸਤਸੰਗ ਦਾ ਪ੍ਰਭਾਵ ਪਈ ਜਾਣਾ ਤੁਹਾਡੇ ਤੇ ਭਾਈ। ਸਤਸੰਗ ਵਿੱਚ ਮਿਲ ਕੇ ਗੁਰੂ ਦੀ ਗੱਲ ਸੁਣਨੀ ਸੁਣਾਉਣੀ, ਇਹ ਸੁਭਾਅ ਬਣਿਆ ਰਹਿੰਦਾ। ਜੇ ਤਾਸ਼ ਵਾਲਿਆਂ 'ਚ ਬੈਠਣ ਲੱਗ ਗਿਆ ਤਾਂ ਫਿਰ ਤਾਸ਼ ਵਾਲਾ ਸੁਭਾਅ ਬਣ ਜਾਣਾ, ਸ਼ਰਾਬੀਆਂ 'ਚ ਬੈਠੂ ਤਾਂ ਫਿਰ ਸ਼ਰਾਬੀਆਂ ਵਾਲਾ ਸੁਭਾਅ ਬਣ ਜਾਣਾ। ਉਹ ਅੰਦਰ ਹੀ ਬੈਠਾ ਪ੍ਰਭੂ ਪਰਮਾਤਮਾ ਤੇਰੀ ਬਿਰਤੀ ਮੁਤਾਬਕ ਉਹ ਤੋਰੀ ਰੱਖਦਾ ਵੀ ਚੱਲ ਜਿੱਧਰ ਨੂੰ ਚੱਲਦਾ। ਗੁਰਬਾਣੀ ਹੀ ਇਸ ਮਨ ਨੂੰ, ਮਨ ਦੀ ਸਪੀਡ ਬਹੁਤ ਤੇਜ਼ ਜ਼ਿਆਦਾ ਸਾਰੀਆਂ ਚੀਜ਼ਾਂ ਨਾਲੋਂ ਮਨ ਦੀ ਸਪੀਡ ਆ। ਕਈ ਤਾਂ ਕਹਿੰਦੇ ਸੀ ਨਾ ਬਿਜਲੀ ਦੀ ਸਪੀਡ ਜ਼ਿਆਦਾ ਆ ਵੀ ਸੁੱਚ ਛੱਡੀ ਤੇ ਚੱਲ ਪਈ, ਪਰ ਨਹੀਂ, ਮਨ ਦੀ ਸਪੀਡ ਜ਼ਿਆਦਾ ਆ ਜੀ। ਮਨ ਅੱਧੇ ਸਕਿੰਟ ਤੋਂ ਵੀ ਪਹਿਲਾਂ ਕੈਨੇਡਾ ਅਮਰੀਕਾ ਪਹੁੰਚ ਜਾਂਦਾ ਇੱਥੇ ਬੈਠਾ। ਮਨ ਦੀ ਇੰਨੀ ਸਪੀਡ ਆ ਤੇ ਮਨ ਦੀ ਬ੍ਰੇਕ ਗੁਰੂ ਦੇ ਗਿਆਨ ਦੇ ਵਿੱਚ ਆ। ਗੁਰੂ ਦਾ ਸ਼ਬਦ ਬ੍ਰੇਕ ਲਾਉਂਦਾ ਮਨ ਨੂੰ, ਹੋਰ ਨਹੀਂ ਕੋਈ ਰੋਕ ਸਕਦੀ ਚੀਜ਼ ਨੂੰ। ਗੁਰੂ ਦਾ ਸ਼ਬਦ ਮਨ ਨੂੰ ਬ੍ਰੇਕ ਲਾਉਂਦਾ, ਇਹ ਰੋਕਦਾ ਵੀ ਰੁਕ ਇੱਧਰ ਮੁੜ। ਜਦੋਂ ਗੁਰੂ ਦੇ ਗਿਆਨ ਦੀ ਨੱਥ ਪੈ ਜਾਂਦੀ ਹੈ ਨਾ ਮਨ ਨੂੰ, ਫਿਰ ਇਹ ਸਿੱਧਾ ਚੱਲਦਾ, ਨਹੀਂ ਤਾਂ ਟੇਢਾ ਮੇਢਾ ਹੀ ਚੱਲਦਾ। ਮਹਾਰਾਜ ਕਹਿੰਦੇ ਕਿਰਤ ਕਮਾਵਣ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ। ਹਰੇਕ ਜੀਵ ਵਿੱਚ ਬੈਠ ਕੇ ਸਭ ਚੰਗੇ ਮੰਦੇ ਕੰਮ ਉਹ ਪ੍ਰਭੂ ਆਪ ਹੀ ਕਰਾ ਰਿਹਾ। ਪ੍ਰਭੂ ਨੇ ਆਪ ਕੀਤੇ ਹਨ, ਕਿਉਂਕਿ ਉਹ ਪੈਦਾ ਵੀ ਆਪ ਹੀ ਕਰਨ ਵਾਲਾ, ਚਲਾਉਣ ਵਾਲਾ ਵੀ ਆਪ ਆ ਸ੍ਰਿਸ਼ਟੀ ਨੂੰ।
ਅਗਲੇ ਬੰਦ 'ਚ ਮਹਾਰਾਜ ਕਹਿੰਦੇ, ਪਸ ਆਪਨ ਹਉ ਹਉ ਕਰੇ, ਨਾਨਕ ਬਿਨ ਹਰ ਕਹਾਂ ਕਮਾਤ। ਪਰ ਹੇ ਨਾਨਕ, ਮੂਰਖ ਮਨੁੱਖ ਮਾਣ ਕਰਦਾ ਹੈ ਕਿ ਮੈਂ ਕਰਦਾ ਹਾਂ। ਪ੍ਰਭੂ ਦੀ ਪ੍ਰੇਰਨਾ ਤੋਂ ਬਿਨਾਂ ਜੀਵ ਕੁਝ ਨਹੀਂ ਕਰ ਸਕਦਾ। ਇੱਥੇ ਆ ਲਿਖਿਆ ਪੌੜੀ, ਪੌੜੀ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਏਕੇ ਆਪ ਕਰਾਵਣ ਹਾਰਾ, ਆਪੇ ਪਾਪ ਪੁੰਨ ਵਿਸਥਾਰਾ। ਜੀਵਾਂ ਪਾਸੋਂ ਚੰਗੇ ਮੰਦੇ ਕੰਮ ਕਰਾਉਣ ਵਾਲਾ ਪ੍ਰਭੂ ਸਿਰਫ ਆਪ ਹੀ ਹੈ। ਆਪਾਂ ਕਹਿੰਦੇ ਆ ਨਾ ਵੀ ਜੇ ਵੀ ਮਹਾਰਾਜ ਸੱਚੇ ਪਾਤਸ਼ਾਹ ਮੱਤ ਬੁੱਧ ਬਖਸ਼ੀਂ, ਸੁਮੱਤ ਬਖਸ਼ੀਂ, ਹਨਾ, ਦਾਤ ਆਪਾਂ ਇਹੀ ਮੰਗਦੇ ਹਾਂ। ਇਹ ਇੱਕ ਸਿਸਟਮ ਆ, ਜਿਵੇਂ ਕਿ ਆਪਾਂ ਹੁਣ ਝੋਨਾ ਲਾਇਆ ਜਾਂ ਕਣਕ ਆਈ, ਉਹਦੇ ਵਿੱਚ ਹੁਣ ਆ ਮੱਡਲ ਹੀ ਕਹਿੰਦੇ ਨਾ ਆਪਾਂ ਇੱਧਰ ਤਾਂ ਮੱਡਲ ਜਿਹਾ ਨਾ ਜਿਹੜਾ ਹੋ ਜਾਂਦਾ ਜ਼ਿਆਦਾ ਨਦੀਨ। ਹੁਣ ਮੱਡਲ ਤਾਂ ਨਹੀਂ ਆਪਾਂ ਬੀਜਿਆ, ਉਹ ਤਾਂ ਆਪਣੇ ਆਪ ਹੋ ਗਿਆ। ਇਹ ਇੱਕ ਮਨ ਵੀ ਇੱਕ ਐਸੀ ਖੇਤੀ ਹੈ, ਚੰਗੇ ਕਰਮਾਂ ਦਾ ਬੀਜ ਇਹਦੇ ਵਿੱਚ ਪਾਉਣਾ ਪੈਂਦਾ ਤੇ ਔਗਣ ਆਪ ਹੀ ਖੜ੍ਹੇ ਹੋ ਜਾਂਦੇ ਨੇ ਇਹਦੇ ਵਿੱਚ, ਆਪ ਹੀ ਹਰੇ ਹੋ ਜਾਂਦੇ ਨੇ, ਜਿਵੇਂ ਝੋਨੇ ਵਿੱਚ ਮੱਡਲ ਨਦੀਨ ਹਰਾ ਹੋ ਗਿਆ। ਉਹ ਨਦੀਨਾਂ ਨੂੰ ਖਤਮ ਕਰਨ ਵਾਸਤੇ ਕਿਸਾਨ ਸਪਰੇਅ ਕਰਦਾ ਤੇ ਅਸੀਂ ਗੁਰੂ ਦੇ ਗਿਆਨ ਦੀ ਸਪਰੇਅ ਕਰਨੀ ਆ ਔਗਣਾਂ ਨੂੰ ਮਾਰਨ ਵਾਸਤੇ। ਗੁਣਾਂ ਦਾ ਬੀਜ ਪਾਉਣਾ, ਗੁਣਾਂ ਵਾਸਤੇ ਫਿਰ ਨਾਮ ਦੀ ਖੁਰਾਕ ਦੇਣੀ ਆ ਗੁਣਾਂ ਨੂੰ, ਗੁਰੂ ਦੇ ਸਿਧਾਂਤ ਦੀ ਖੁਰਾਕ ਦੇਣੀ ਆ ਤੇ ਗੁਰੂ ਦੇ ਗਿਆਨ ਦੀ ਮਾੜਿਆਂ ਕਰਮਾਂ 'ਤੇ ਸਪਰੇਅ ਵੀ ਕਰਨੀ ਆ, ਮਾੜਿਆਂ ਕੰਮਾਂ ਤੋਂ ਬਚਣਾ ਕਹਿ ਲਓ, ਸਿੱਧਾ ਜਿਹਾ ਹਿਸਾਬ। ਮਹਾਰਾਜ ਕਹਿੰਦੇ, ਏਕੇ ਆਪ ਕਰਾਵਣ ਹਾਰਾ, ਆਪੇ ਪਾਪ ਪੁੰਨ ਵਿਸਥਾਰਾ। ਉਸਨੇ ਆਪ ਹੀ ਚੰਗੇ ਮੰਦੇ ਕੰਮਾਂ ਦਾ ਖਿਲਾਰਾ ਖਿਲਾਰਿਆ ਹੋਇਆ ਹੈ। ਚੰਗਾ ਤੇ ਮੰਦਾ ਖਿਲਾਰਾ ਤਾਂ ਉਹਦਾ ਹੀ ਆ, ਅਕਾਲ ਪੁਰਖ ਵਾਹਿਗੁਰੂ ਤਾਂ ਕੁਦਰਤ ਦੇ ਵਿੱਚ ਹੀ ਆ ਸਭ ਕੁਛ। ਜੋ ਬਰਮੰਡੇ ਸੋਈ ਪਿੰਡੇ, ਮਹਾਰਾਜ ਕਹਿੰਦੇ ਜਿਹੜਾ ਬ੍ਰਹਮੰਡ ਦੇ ਵਿੱਚ ਆ ਉਹੀ ਤੇਰੇ ਅੰਦਰ ਆ, ਪਿੰਡੇ ਦੇ ਵਿੱਚ ਆ ਸਭ ਕੁਛ। ਪਰ ਆਪਾਂ ਚੰਗਾ ਬੀਜ ਬੀਜ ਕੇ ਉਹਦੀ ਪਾਲਣ ਪੋਸ਼ਣ ਕਰਨ ਦੀ ਕੋਸ਼ਿਸ਼ ਕਰਨੀ ਆ, ਕਰਦੇ ਹੀ ਆ, ਹਰੇਕ ਹੀ ਕਰਦਾ, ਪਰ ਔਗਣ ਆਪਣੇ ਆਪ ਹੀ ਪੈਦਾ ਹੋ ਜਾਂਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਏਹਾ ਜੁਗ ਜਿਤ ਜਿਤ ਆਪੇ ਲਾਇਓ। ਏਹਾ ਜੁਗ ਦਾ ਮਤਲਬ ਆ ਇਸ ਮਨੁੱਖਾ ਜਨਮ ਵਿੱਚ, ਭਾਵ ਜਨਮ ਦੇ ਕੇ ਜਿਸ ਜਿਸ ਪਾਸੇ ਪ੍ਰਭੂ ਆਪ ਲਾਂਦਾ ਹੈ, ਉਧਰ ਹੀ ਜੀਵ ਲੱਗਦੇ ਹਨ।
ਹੁਣ ਇੱਥੇ ਜੇ ਆਪਾਂ ਭਾਵ ਅਰਥ ਵਿੱਚ ਜਾਵਾਂਗੇ ਤਾਂ ਮਨੁੱਖ ਨੂੰ ਪਹਿਲਾਂ ਆਪਾਂ ਪੜ੍ਹ ਕੇ ਆਏ ਹਾਂ ਵੀ ਸਿਰਫ ਜਨਮ ਹੀ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਸਤੇ ਮਿਲਿਆ ਤੇ ਮਨੁੱਖ ਆਪਦੀਆਂ ਕਰਤੂਤਾਂ ਕਰਕੇ ਮਾੜੇ ਪਾਸੇ ਚਲਿਆ ਗਿਆ। ਪੇੜ ਪੌਦਿਆਂ ਨੂੰ ਆਕਸੀਜਨ ਵਾਸਤੇ ਲਾਇਆ, ਛਾਂ ਦੇਣੀ ਆ, ਫਲ ਦੇਣੇ ਨੇ, ਠੀਕ ਆ ਜੀ। ਚੰਦ ਨੇ ਚਾਂਦਨੀ ਦੇਣੀ ਆ, ਸੂਰਜ ਨੇ ਧੁੱਪ ਦੇਣੀ ਆ, ਬਸ ਇੰਨੀਆਂ ਕੁ ਉਦਾਹਰਨਾਂ ਬਹੁਤ ਹੈ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੁਦਰਤ ਪੈਦਾ ਕੀਤੀ ਤੇ ਆਪੇ ਕਾਰੇ ਲਾਇਆ ਆਪੋ ਆਪਣੇ। ਆਪਾਂ ਗੱਲ ਟਿਕਾ ਲੈਂਦੇ ਹਾਂ ਸਿਰਫ ਮਨੁੱਖ ਤੇ। ਮਨੁੱਖ ਨੂੰ ਤਾਂ ਸਿਰਫ ਉਹਨੇ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਲਈ ਪੈਦਾ ਕੀਤਾ। ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰਬਾਣੀ ਵਿੱਚ ਪੰਕਤੀ ਹੈ ਵੀ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਮਨੁੱਖਾ ਜਨਮ ਹੈ। ਤੇ ਮਾਰੂ ਸੋਹਲਿਆਂ ਵਿੱਚ ਦੱਸਦੇ ਹੁੰਦੇ ਆ ਗੁਰੂ ਮਹਾਰਾਜ, ਇਸ ਪੌੜੀ ਤੇ ਜੋ ਨਰ ਚੂਕੇ ਫਿਰ ਆਏ ਜਾਏ ਦੁੱਖ ਪਾਏਂਦਾ। ਵੀ ਜੇ ਮਨੁੱਖਾ ਜਨਮ ਅਜਾਈਂ ਗਵਾ ਲਿਆ ਨਾ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਭਾਈ, ਤਾਂ ਫਿਰ ਆਏ ਜਾਏ ਦੁੱਖ ਪਾਏਂਦਾ, ਫਿਰ 84 ਦਾ ਗੇੜ ਆ, ਜੰਮਦਾ ਮਰਦਾ ਰਹੇਗਾ ਮਹਾਰਾਜ ਕਹਿੰਦੇ। ਏਹਾ ਜੁਗ ਜਿਤ ਜਿਤ ਆਪੇ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਇਓ। ਇਸ ਮਨੁੱਖਾ ਜਨਮ ਵਿੱਚ ਭਾਵ ਜਨਮ ਦੇ ਕੇ ਜਿਸ ਜਿਸ ਪਾਸੇ ਪ੍ਰਭੂ ਆਪ ਲਾਂਦਾ ਹੈ, ਉਧਰ ਹੀ ਜੀਵ ਲੱਗਦੇ ਹਨ। ਜੀਵਾਂ ਦੀ ਗੱਲ ਕਰੀ ਆ ਹੁਣ, ਪਸ਼ੂ ਆਪਦੇ ਕੰਮ ਲੱਗ ਗਏ, ਪੰਛੀ ਆਪਦੇ ਲੱਗ ਗਏ, ਮਨੁੱਖ ਭਾਈ ਆਪਦੇ ਕੰਮ ਲੱਗ ਜੇ, ਪ੍ਰਭੂ ਪਰਮਾਤਮਾ ਦੇ ਸਿਮਰਨ ਵਿੱਚ ਜੁੜ ਜੇ। ਸੋ ਸੋ ਪਾਇਓ ਜੋ ਆਪ ਦਿਵਾਇਓ। ਜਿਹੜੀ ਮੱਤ ਪ੍ਰਭੂ ਆਪ ਜੀਵਾਂ ਨੂੰ ਦਿੰਦਾ ਹੈ, ਉਹੀ ਉਹ ਗ੍ਰਹਿਣ ਕਰਦੇ ਹਨ। ਹੁਣ ਸਿੱਖਿਆ ਇਹ ਜਾਂ ਪਸ਼ੂਆਂ ਨੂੰ ਜਾਂ ਪੰਛੀਆਂ ਨੂੰ ਤਾਂ ਨਹੀਂ ਦਿੱਤੀ, ਸਿੱਖਿਆ ਤਾਂ ਦਿੱਤੀ ਆ ਮਨੁੱਖ ਨੂੰ, ਉਦਾਹਰਨਾਂ ਦਿੱਤੀ ਆ ਵੀ ਉਹ ਆਪੋ ਆਪਣੇ ਕੰਮ ਲੱਗੇ ਹੋਏ ਆ ਤੇ ਤੈਨੂੰ ਨਾਮ ਜਪਣ ਵਾਸਤੇ ਭਾਈ ਮਨੁੱਖਾ ਜਨਮ ਮਿਲਿਆ ਤੇ ਤੂੰ ਨਾਮ ਜਪਣ ਲੱਗ ਜਾ। ਇਹ ਤੋਂ ਪਹਿਲਾਂ ਇੱਕ ਬੰਦ ਪੜ੍ਹਿਆ ਨਾ ਆਪਾਂ, ਇੱਕ ਪੰਕਤੀ ਪੜ੍ਹੀ ਆ ਵੀ ਸਿਰਫ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਵਾਸਤੇ ਆ ਮਨੁੱਖਾ ਜਨਮ। ਬਾਕੀ ਕੰਮ ਤਾਂ ਜਿਹੜੇ ਤੂੰ ਕਰਦਾ, ਬੱਚੇ ਪੈਦਾ ਕਰ ਲਏ, ਪਾਲਣ ਪੋਸ਼ਣ ਕਰ ਲਿਆ, ਉਹ ਤਾਂ ਪਸ਼ੂ ਤੇ ਪੰਛੀ ਵੀ ਕਰੀ ਜਾਂਦੇ ਆ। ਪਸ਼ੂ ਤੇ ਪੰਛੀ ਵੀ ਬੱਚੇ ਪੈਦਾ ਕਰ ਲੈਂਦੇ, ਉਹਨਾਂ ਨੂੰ ਪਾਲਦੇ ਵੀ ਆ, ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਆ, ਦੇਖਦੇ ਹੀ ਆਪਾਂ। ਹੁਣ ਤਾਂ ਸਾਰੇ ਪਸ਼ੂਆਂ ਪੰਛੀਆਂ ਦਾ ਪਤਾ ਲੱਗੀ ਜਾਂਦਾ, ਕਿਉਂਕਿ ਨੈੱਟ ਤੇ ਆਈ ਜਾਂਦਾ ਸਭ ਕੁਛ। ਮੈਂ ਜਾਣਕਾਰੀ ਵਾਸਤੇ ਇਹ ਚੀਜ਼ਾਂ ਦੇਖਦਾ ਹੁੰਦਾ ਜੀ, ਇਹ ਚੀਜ਼ਾਂ ਵਿਗਿਆਨ ਵਿੱਚ ਵਾਧਾ ਹੁੰਦਾ ਮਹਾਰਾਜ ਦੀ ਕਿਰਪਾ ਨਾਲ, ਕੋਈ ਪ੍ਰੈਕਟੀਕਲ ਚੀਜ਼ ਦੇਖਦੇ ਜਦੋਂ ਆਪਾਂ।
ਪੁੱਤਰਾਂ ਨੂੰ ਪਿਆਰ ਇੱਕ ਕੀੜੀ ਵੀ ਕਰਦੀ ਹੈ, ਇੱਕ ਨਾਗਣੀ ਸਪਨੀ ਵੀ ਆਪਦੇ ਬੱਚਿਆਂ ਨੂੰ ਪਿਆਰ ਕਰਦੀ ਹੈ, ਪਰ ਉਹ ਪਿਆਰ ਪਿਆਰ ਵਿੱਚ ਹੀ ਨਿਗਲ ਜਾਂਦੀ ਹੈ। ਕਿਉਂ? ਬਾਹਲੇ ਬਰੀਕ ਹੁੰਦੇ ਨੇ, ਉਹਨਾਂ ਨੂੰ ਪਿਆਰ ਕਰਦੀ ਹੈ, ਚੱਟਦੀ ਆ। ਕਰਦੀ ਤਾਂ ਪਿਆਰ ਆ, ਪਰ ਉਹ ਜੀਭ ਉਹਦੀ ਇਹੋ ਜਿਹੀ ਆ, ਉਹ ਜੀਭ ਦੇ ਵਲੇਵੇਂ 'ਚ ਆ ਜਾਂਦੇ ਤੇ ਅੰਦਰ ਹੀ ਲੰਘ ਜਾਂਦੇ ਨੇ। ਇਸੇ ਤਰ੍ਹਾਂ ਹੀ ਮਾਇਆ ਲਿਖਿਆ ਮਹਾਰਾਜ ਨੇ, ਮਾਇਆ ਨਾਗਣੀ ਲਿਖਿਆ ਵੀ ਇਹ ਮਾਇਆ, ਜਦੋਂ ਮਾਇਆ ਨਾਲ ਪਿਆਰ ਕਰਦੇ ਆ ਨਾ ਬੱਚੇ, ਸਪਨੀ ਦੇ ਬੱਚੇ ਵੀ ਆਪਦੀ ਮਾਂ ਨਾਲ ਪਿਆਰ ਕਰਦੇ ਤੇ ਉਹ ਨਿਗਲੇ ਜਾਂਦੇ ਆ। ਇਸੇ ਤਰ੍ਹਾਂ ਹੀ ਮਨੁੱਖ ਵੀ ਮਾਇਆ ਦੇ ਮੋਹ ਵਿੱਚ ਫਸ ਜਾਂਦਾ, ਮਾਇਆ ਨਾਲ ਪਿਆਰ ਕਰਦਾ, ਉਹ ਮਾਇਆ ਨਿਗਲ ਜਾਂਦੀ ਆ। ਅੱਗੇ ਮਹਾਰਾਜ ਕਹਿੰਦੇ ਨੇ, ਸੋ ਸੋ ਪਾਇਓ ਜੋ ਆਪ ਦਬਾਇਓ, ਓਆ ਕਾ ਅੰਤ ਨਾ ਜਾਣੇ ਕੋਊ। ਇਹ ਅਗਲਾ ਬੰਦ ਹੈ। ਜਿਹੜੀ ਮੱਤ ਪ੍ਰਭੂ ਆਪ ਜੀਵਾਂ ਨੂੰ ਦਿੰਦਾ ਹੈ, ਉਹੀ ਉਹ ਗ੍ਰਹਿਣ ਕਰਦੇ ਹਨ। ਓਆ ਕਾ ਅੰਤ ਨਾ ਜਾਣੇ ਕੋਊ, ਉਸ ਪ੍ਰਭੂ ਦੇ ਗੁਣਾਂ ਦਾ ਕੋਈ ਜੀਵ ਅੰਤ ਨਹੀਂ ਜਾਣ ਸਕਦਾ। ਜੋ ਜੋ ਕਰੇ ਸੋ ਫੁਨ ਹੋਊ। ਜਗਤ ਵਿੱਚ ਉਹੀ ਕੁਝ ਹੋ ਰਿਹਾ ਹੈ ਜੋ ਪ੍ਰਭੂ ਆਪ ਕਰਦਾ ਹੈ। ਕੀ ਕਰਦਾ ਹੈ ਪ੍ਰਭੂ ਪਰਮਾਤਮਾ? ਮੀਂਹ, ਹਨੇਰੀ, ਪੇੜ ਪੌਦੇ, ਕੁਦਰਤ ਨੂੰ ਚਲਾ ਰਿਹਾ, ਕਿਸੇ ਪਾਸੇ ਪਾਣੀ ਰੋੜ੍ਹ ਕੇ ਲਿਜਾ ਰਿਹਾ। ਉਹ ਇਨਸਾਨ ਦੀਆਂ ਵੀ ਵਿੱਚ ਗਲਤੀਆਂ ਉਹਦੇ। ਜੇ ਤਾਂ ਇੱਕ ਤਾਂ ਕੁਦਰਤੀ ਆਫਤ ਆ ਗਈ ਨਾ, ਉਹ ਤਾਂ ਠੀਕ ਹੈ। ਇੱਕ ਹੁਣ ਪਾਣੀ ਬੰਨ੍ਹਿਆ ਹੋਇਆ ਡੈਮ ਦੇ ਵਿੱਚ, ਤੇ ਜਦੋਂ ਵਧ ਜਾਂਦਾ ਉਦੋਂ ਛੱਡਦੇ ਨੇ, ਫਿਰ ਕਈਆਂ ਦਾ ਨੁਕਸਾਨ ਹੋ ਜਾਂਦਾ, ਬਾਹਲਾ ਨੁਕਸਾਨ ਹੋ ਜਾਂਦਾ। ਜੋ ਜੋ ਕਰੇ ਸੋ ਫੁਨ ਹੋਊ, ਏਕੇ ਤੇ ਸਗਲਾ ਬਿਰਥਾਰਾ। ਇਹ ਬੰਦ ਵਿੱਚ ਦੱਸਦੇ ਨੇ ਮਹਾਰਾਜ, ਇਹ ਸਾਰਾ ਜਗਤ ਖਿਲਾਰਾ ਪ੍ਰਭੂ ਤੋਂ ਹੀ ਖਿਲਰਿਆ ਹੈ। ਨਾਨਕ ਆਪ ਸਵਾਰਨਹਾਰਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਉਹ ਆਪ ਹੀ ਜੀਵਾਂ ਨੂੰ ਸਿੱਧੇ ਰਾਹ ਪਾਉਣ ਵਾਲਾ ਹੈ। ਸ਼ਲੋਕ, ਇਹ ਸ਼ਲੋਕ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਹੁਣ ਆਪਾਂ ਅਰਦਾਸ ਬੇਨਤੀ ਕਰਾਂਗੇ, ਟਾਈਮ ਹੋ ਗਿਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਆਖਰੀ ਬੰਦ 'ਚ, ਨਾਨਕ ਆਪ ਸਵਾਰਨਹਾਰਾ, ਹੇ ਨਾਨਕ, ਉਹ ਆਪ ਹੀ ਜੀਵਾਂ ਨੂੰ